ਕਾਠ ਜਿਹੜਾ ਝੋਟੀ ਦਾ ਪਹਿਲੇ ਸੂਏ ਕਹਿੰਦਾ ਬਾਈ ਚੌਦਾਂ ਦਿੱਤਾ, ਪੰਦਰਾਂ ਕਿਲੋ ਵਾਲੀ ਇਹ ਜਿਹੜੀ ਆ ਗਈ ਝੋਟੀ, ਦੂਜਾ ਸੂਆ ਸੂਣ ਵਾਲੀ ਆ। ਮੈਂ ਥਣ ਬੰਨ।
ਜਿਹੜੀ ਰਮਨਦੀਪ ਇੰਨੀ ਆ ਹੁਣ ਗੱਭਣ ਥੱਲੇ ਦੇਖ ਲੈ ਬਹਿ ਕੇ, ਠੀਕ ਹੈ ਨਾ।
ਹਾਏ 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 ਹਾਏ, ਬੈਠੀ
ਕੋਈ ਇੰਨੀ ਆ ਥਣ ਥੂਣ ਇੰਨਾ ਚੰਗਾ ਐ ਪਿਆ ਗਾ, ਮੁੱਠੀ ਵਾਲਾ ਥਣ ਕੱਢਦੀ ਆ ਧਾਰ ਧੂਰ ਬਹੁਤ।
ਪੱਟਾਂ ਦੇ
ਦਵਾਈ ਜਮਾ ਐ ਨਾ, ਮੱਸੀ ਮੋਟਰੀ ਆ, ਮੱਸੀ ਮੋਟਰੀ ਆ ਜਮਾ, ਕੱਲੇ ਦੁੱਧ ਤੇ ਕੱਟੀ ਪਾਲੀ ਹੋਈ ਆ।
ਹੈ। ਅੱਛਾ ਅੱਛਾ, ਨਹੀਂ ਕੱਟੀ ਤੇਰੀ ਸੋਹਣੀ ਹੈ, ਕੱਟੀ ਠੀਕ ਆ ਤੇਰੀ, ਜਮਾ ਓਕੇ ਆ ਇਹ ਕੱਟੀ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆ ਮਿੱਤਰੋ। ਤੇ ਅੱਜ ਨਾ ਆਪਾਂ ਪਹੁੰਚੇ ਹੋਏ ਸੀ ਬਾਈ ਸੀਰੇ ਕੋਲੇ, ਪਿੰਡ ਫਤਿਹਗੜ੍ਹ ਛੰਨਾ ਤੇ ਜ਼ਿਲ੍ਹਾ ਪੈਂਦਾ ਮਿੱਤਰੋ ਇਸ ਪਿੰਡ ਨੂੰ ਬਰਨਾਲਾ। ਅੱਜ ਵਾਲੀ ਵੀਡੀਓ ਦੇ ਵਿੱਚ ਨਾ ਆਪਾਂ ਤੁਹਾਡੇ ਵਾਸਤੇ ਤਿੰਨ ਮੱਝਾਂ ਲੈ ਕੇ ਆਏ ਆ ਮਿੱਤਰੋ, ਜਿਨ੍ਹਾਂ ਦੇ ਵਿੱਚੋਂ ਦੋ ਕਾਲੀਆਂ ਤੇ ਇੱਕ ਆ ਗਈ ਆਹ ਬੂਰੀ। ਬੂਰੀ ਜਿਹੜੀ ਹੈਗੀ ਮਿੱਤਰੋ ਇਹ ਸੂਈ ਸਵਾਈ ਆ। ਸਾਰੀ ਜਾਣਕਾਰੀ ਜਿਹੜੀ ਰਹੂਗੀ ਉਹ ਵੀਡੀਓ ਦੇ ਵਿੱਚ ਰਹੂਗੀ। ਦੋ ਇਹ ਆ ਗਈਆਂ ਤੇ ਪਸ਼ੂ ਆਪਾਂ ਜਿਹੜੇ ਬਾਈ ਦੇ ਹੈਗੇ ਨਾ ਘਰੇ ਰੱਖੇ ਉਹ ਸਾਰੇ ਹੀ ਦਿਖਾ ਦਾਂਗੇ। ਤੇ ਇੱਕ ਆ ਗਈ ਆਹ ਚੰਗੇ ਕੱਦ ਕਾਠ ਵਾਲੀ ਮੱਝ, ਇਹ ਵੀ ਜਿਹੜੀ ਹੈਗੀ ਹੈ ਨਾ ਜਦੋਂ ਆਪਾਂ ਤੁਹਾਨੂੰ ਤੋੜ ਕੇ ਦਿਖਾਵਾਂਗੇ ਕੱਦ ਕਾਠ ਕਰਨੀਓ ਤੇ ਉਹ ਵੀ ਜਿਹੜੀ ਹੈਗੀ ਹੈ ਨਾ ਬਹੁਤ ਜ਼ਿਆਦਾ ਚੰਗੀ ਆ। ਜਾਣਕਾਰੀ ਆਪਾਂ ਤੁਹਾਨੂੰ ਇਹ ਤਿੰਨਾਂ ਦੀ ਰਹੂਗੀ ਵੀਡੀਓ ਦੇ ਵਿੱਚ। ਤੇ ਪਸ਼ੂਆਂ ਦੇ ਉੱਤੇ ਨਾ ਇੱਕ ਆਪਾਂ ਤੁਹਾਨੂੰ ਸਾਰਿਆਂ ਦੇ ਉੱਤੇ ਕੈਮਰਾ ਲਾ ਕੇ ਦਿਖਾ ਦਿੰਦੇ ਜਿਹੜੇ ਬਾਈ ਦੇ ਘਰੇ ਰੱਖੇ ਹੋਏ ਪਸ਼ੂ ਆ। ਇੱਧਰ ਆ ਗਈਆਂ ਜਿਵੇਂ ਮੱਝਾਂ ਹਨਾ, ਇੱਕ ਬਾਈ ਕੋਲੇ ਮੱਝ ਜਿਹੜੀ ਹੈਗੀ ਸੂਈ ਹੋਈ ਹੈ ਤੇ ਇਹਦਾ ਬੱਚਾ ਜਿਹੜਾ ਹੈਗਾ ਨਾ ਮਗਰ ਕੱਟੀ ਹੈ, ਤੇ ਕੱਟੀ ਜਿਹੜੀ ਹੈਗੀ ਨਾ ਬਹੁਤ ਰੀਝਾਂ ਨਾਲ ਜਿਹੜੀ ਹੈਗੀ ਆ ਬਾਈ ਤਿਆਰ ਕਰੀ ਜਾਂਦਾ ਹੈਗਾ। ਤੇ ਕਿਵੇਂ ਲੱਗੀ ਇਹ ਜਰੂਰ ਕਮੈਂਟ ਕਰਕੇ ਦੱਸਿਓ। ਮੈਂ ਕਹਿੰਦਾ ਯਾਰ ਇਹ ਘੱਟੋ ਘੱਟ ਵੀ ਕੋਈ ਡੇਢ ਦੋ ਕੁ ਮਹੀਨਿਆਂ ਦੀ, ਦੋ ਕੁ ਮਹੀਨਿਆਂ ਦੀ ਕੱਟੀ ਹੋਊਗੀ ਤੇ ਪਈ ਵੀ ਜਮਾ ਐਨ ਆੜਤੀਆਂ ਦੇ ਸਰਾਣੇ ਵਰਗੀ ਆ। ਤੇ ਇਧਰਲੇ ਪਾਸੇ ਵਾਲੇ ਜਿਹੜੇ ਹੈਗੇ ਹੋਰ ਇੱਧਰ ਵੀ ਖੜੀਆਂ ਝੋਟੀਆਂ ਹਨਾ, ਤੇ ਇੱਕ ਬਾਈ ਕੋਲੇ ਜਿਵੇਂ ਆਪਾਂ ਗੱਲ ਕਰਕੇ ਸਾਹੀਵਾਲ ਮੇਲੇ ਵਾਲੀ ਆ ਗਈ ਤੇ ਇਧਰੋਂ ਆ ਗਿਆ ਇੱਕ ਜਿਹੜਾ ਘਰੇ ਰੱਖਿਆ ਹੋਇਆ ਝੋਟਾ। ਆਓ ਕਰਾਂਗੇ ਬਾਈ ਨਾਲ ਗੱਲਬਾਤ ਤੇ ਲੱਗੇ ਜਾਣਕਾਰੀ ਇਹਨਾਂ ਤਿੰਨ ਮੱਝਾਂ ਦੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਰਮਨਦੀਪ, ਜਿੰਨੇ ਵੀ ਆਪਣੀ ਹਨਾ ਵੀਡੀਓ ਦੇਖਦੇ ਨੇ ਸਾਰਿਆਂ ਨੂੰ ਆਪਣੇ ਵੱਲੋਂ ਸਤਿ ਸ੍ਰੀ ਅਕਾਲ। ਤੁਹਾਡਾ ਵੀ ਬਾਈ ਧੰਨਵਾਦ ਹਨਾ, ਤੁਸੀਂ ਆਪਦਾ ਕੀਮਤੀ ਸਮਾਂ ਕੱਢ ਕੇ ਆਪਣੇ ਕੋਲੇ ਪਹੁੰਚੇ ਹੋਗੇ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬਾਈ ਹਨਾ, ਜਿਹੜਾ ਸਾਨੂੰ ਤੁਸੀਂ ਜਿਹੜੇ ਪਸ਼ੂ ਲੈ ਕੇ ਆਉਂਦੇ ਇੰਨੀ ਮਿਹਨਤ ਨਾਲ ਇਕੱਠੇ ਕਰਦੇ ਹੋ, ਉਹਨਾਂ ਨੂੰ ਦਿਖਾਉਣ ਦਾ ਮੌਕਾ ਦਿੰਦੇ ਹੋ।
ਹਾਂਜੀ ਹਾਂਜੀ,
ਸਿਰੇ ਬਾਈ ਜਿਵੇਂ ਆਪਣਾ ਪਿੰਡ ਵੀ ਦੱਸ ਹੀ ਦਿੱਤਾ ਹਨਾ, ਫਤਿਹਗੜ੍ਹ ਛੰਨਾ, ਤੇ ਬਹੁਤੇ ਭਰਾ ਜਿਹੜੇ ਹੈਗੇ ਜਾਣਦੇ ਵੀ ਹੈਗੇ ਨੇ।
ਜ਼ਿਲ੍ਹਾ ਹਾਂ ਹਾਂ ਬਾਈ ਵੋਟ ਜਾਂ ਹੁਣ ਹੁਣ ਮਹੀਨਾ ਕੁ ਥੋੜਾ ਜਿਹਾ ਬੰਨ ਕੇ ਚੱਲ ਵੀ ਮੱਕੀ ਮੁੱਕੀ 'ਚ ਉਲਝੇ ਰਹੇ ਹਨਾ, ਤਾਂ ਕਰਕੇ ਪਸ਼ੂ ਆਉਂਦੇ ਰਹੇ ਨੇ ਫਿਰ ਵੀ ਬਿਜਲੀ ਹਨਾ, ਥੋੜਾ ਜਿਹਾ ਮੌਸਮ ਖਰਾਬ ਹੋਣ ਕਰਕੇ ਮੀਂਹਾਂ ਦਾ ਕਰਕੇ ਮਹੀਨਾ ਵੀਹ ਦਿਨ ਗੈਪ ਪੈ ਗਿਆ ਆਪਣਾ।
ਠੀਕ ਹੈ ਠੀਕ ਹੈ। ਅੱਛਾ, ਅੱਜ ਆਪਾਂ ਤਿੰਨ ਨਗ ਦਿਖਾ ਦਈਏ ਪਹਿਲਾਂ, ਫਿਰ ਆਪਾਂ ਕੋਈ ਮਤਲਬ ਜਿਹੜੀਆਂ ਹੈਗੀਆਂ ਗੱਲਾਂ ਬਾਤਾਂ ਕਰ ਲਾਂਗੇ।
ਹਾਂ ਹਾਂ ਬਾਈ।
ਪਹਿਲੇ ਨੰਬਰ ਵਾਲੀ ਜਿਹੜੀ ਹੈਗੀ ਆਪਣੇ ਕੋਲੇ ਆਹ ਝੋਟੀ ਆ ਗਈ, ਇਸ ਝੋਟੀ ਦਾ ਸੂਆ ਦੱਸ ਵੀਰੇ।
ਬਾਈ ਰਮਨਦੀਪ ਦੂਜਾ ਸੂਆ ਆ ਗਿਆ ਇਹਦਾ ਹਨਾ।
ਦੂਜਾ ਸੂਆ, ਕਿੰਨੇ ਦਿਨ ਬਾਕੀ ਇਹਦੇ?
ਹਾਂ ਭਾਈ ਇਹ ਬਾਈ ਟਿਕੀ ਹੋਈ ਪੰਜ ਚਾਰ ਦਿਨ ਲੈ ਜੇ ਹਨਾ, ਇੱਕ ਦੋ ਦਿਨਾਂ 'ਚ ਵੀ ਸੂ ਸਕਦੀ ਹੈ, ਵੱਧ ਵੀ ਲੈ ਜਾ ਸਕਦੀ ਹੈ ਹਨਾ।
ਠੀਕ ਹੈ,
ਤੇ ਇਹਨੇ ਪਹਿਲਾਂ ਨੇ ਮਾਲਕਾਂ ਨੇ ਦੱਸਣ ਸ਼ਾਮ ਚੌਦਾਂ ਪੰਦਰਾਂ ਕਿਲੋ ਦੁੱਧ ਕੱਢਿਆ ਹੋਇਆਗਾ।
ਪਹਿਲਣ ਨੇ।
ਹਾਂ ਹਾਂ ਬਾਈ ਹਰਿਆਣੇ ਦੀ ਝੋਟੀ ਆ, ਸ਼ੀਲ ਠੰਡੀ ਰਮਨਦੀਪ ਇੰਨੀ ਆ ਹੁਣ ਗੱਭਣ ਥੱਲੇ ਦੇਖ ਲੈ ਬਹਿ ਕੇ, ਠੀਕ ਹੈ ਨਾ?
ਹਾਂ ਹਾਏ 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 ਹਾਏ, ਬੈਠੀ।
ਹੂੰ
ਇਹ ਲੈ ਮਿੱਤਰੋ, ਆਹ ਦੇਖ ਲਓ, ਗੱਬਣ ਥੱਲੀ ਜਿਹੜਾ ਹੈਗਾ ਨਾ ਸੀਰਾ ਪੋਲੇ ਜਿਹੇ ਹੱਥ ਨਾਲ ਹੱਥ ਮਾਰੀ ਜਾਂਦਾ, ਐਂ ਦਾ ਪਸ਼ੂ ਨੇ ਕਰਨੀ ਹੋਇਆ।
ਠੀਕ ਹੈ ਨਾ, ਕਿਵੇਂ ਕਿਵੇਂ ਮਰਜ਼ੀ ਉਹ ਕਰੀ ਚੱਲ, ਠੀਕ ਹੈ ਨਾ? ਥੋੜਾ ਜਿਹਾ ਤੇਥੋਂ ਆਇਆ ਤਾਂ ਉੱਪਰਾ ਕਰਕੇ ਉਹ ਕਰਦੀ, ਕਿਵੇਂ ਮਰਜ਼ੀ ਥੱਲੇ ਬੈਠਾ ਰਹੇ, ਇੰਨੀ ਸੀਲ ਠੰਡੀ ਆ, ਕੁਆਲਿਟੀ ਕਬੂਲਟੀ ਇੰਨੀ ਆਂਗੀ।
ਖੋਲੀ ਇਹਨੂੰ, ਇਹ ਖੋਲ ਲਿਆ ਕਰਾਂ, ਬਾਹਰ ਕੱਢ ਲਿਆ, ਇਹ ਲਿਆ ਕਰਾਂ ਬਾਈ ਇੱਧਰ। ਲਓ ਵੀ ਮਿੱਤਰੋ, ਆਹ ਦੇਖ ਲਓ, ਮੂੰਹ ਦੀ ਵੀ ਜਿਹੜੀ ਹੈਗੀ ਆ ਝੋਟੀ ਨਾ ਸੋਹਣੀ ਸੁਨੱਖੀ ਆ। ਲੈ ਵੀ ਮੈਥੋਂ ਘਬਰਾਊਗੀ ਥੋੜਾ ਜਿਹਾ, ਲੈ ਚੱਲ ਕਰਾਂ ਇੱਧਰ, ਲੰਮੀ ਲੈ ਚੱਲ।
ਥੋੜੀ ਜਿਹੀ ਪੱਗ ਵਾਲੇ ਤੋਂ ਡਰਦੀ ਆ ਹਨਾ
ਬੇਲ ਦੀ ਵੀ ਜਿਹੜੀ ਹੈਗੀ ਆ ਪੂਰੀ ਚੰਗੀ ਬੇਲ ਵਾਲੀ ਝੋਟੀ ਆ ਮਿੱਤਰੋ। ਤੇ ਲੇਵਾ ਜਿਹੜਾ ਕਰਮ ਵਾਲੀ ਨੇ ਤਿਆਰ ਕੀਤਾ ਨਾ, ਉਹ ਤੁਹਾਡੇ ਸਾਹਮਣੇ ਆ। ਲੇਵੇ ਨੂੰ ਜਿਹੜੀ ਹੈਗਾ ਥਣ ਲੱਗਿਆ ਉਹ ਪੂਰਾ ਸੋਹਣਾ ਸੁਨੱਖਾ, ਸੂਣ ਦੇ ਹਜੇ ਘੱਟੋ ਘੱਟ ਚਾਰ ਪੰਜ ਦਿਨ। ਮੈਨੂੰ ਐ ਦੱਸ ਵੀਰੇ, ਜਿਵੇਂ ਇੱਧਰ ਲੰਮੀ ਲੈ ਜਾ, ਪਰਲੇ ਪਾਸੇ ਲੈ ਕੇ ਚੱਲ, ਵੀ ਕਿੰਨੇ ਦੁੱਧ ਦੀ ਆਸ ਆ ਤੈਨੂੰ ਵੀ ਇਹ ਦੂਜੇ ਸੂਏ ਜਿਵੇਂ ਦੁੱਧ ਪਾਉਣਾ ਚਾਹੀਦਾ?
ਬਾਈ Ramandeep ਆਇਆ ਹਨਾ, ਪੰਦਰਾਂ ਸੋਲਾਂ ਕਿਲੋ ਮੰਨ ਕੇ ਚੱਲ ਹਨਾ, ਕਾਹੇ ਨੂੰ ਕਿੰਨਾ ਕਹਦੇ, ਇਹ ਕਿਹੜਾ ਹੁਣ ਟਕਿਆ ਢੋਲਾ ਹਨਾ, ਬੋਲਣਾ ਕਹਿਣੇ ਦੱਸਣਾਗਾ ਵੀ ਸੋਲਾਂ ਸਤਾਰਾਂ ਕਿਲੋ ਵੀ ਦੇ ਸਕਦੀ ਆ ਹਨਾ, ਪੰਦਰਾਂ ਸੋਲਾਂ ਕਿਲੋ ਖੁੱਲਾ ਦੇ ਦੂ ਝੋਟੀ ਦੁੱਧ।
ਠੀਕ ਹੈ, ਠੀਕ ਆ ਕੀ। ਅੱਛਾ, ਤੇ ਮੈਨੂੰ ਐ ਦੱਸ, ਇਹਦਾ ਰੇਟ ਜਿਹੜਾ ਕਰਨਾ ਆਪਾਂ ਉਹ ਵੀਡੀਓ ਦੇ ਵਿੱਚ ਹੀ ਰੱਖਣਾ,
ਹਾਂ ਬਾਈ, ਰੇਟ ਆਪਾਂ ਵੀਡੀਓ 'ਚ ਹੀ ਕਰਾਂਗੇ ਹਨਾ।
ਕਿੰਨਾ ਰੇਟ ਟਾਟਾ ਬਾਟਾ?
ਰੇਟ Ramandeep ਇਹਦਾ ਡੇਢ ਕਰਦੇ, ਇੱਕ ਪੰਤਾਲੀ ਦੀ ਝੋਟੀ ਦੇ ਦਾਂਗੇ ਆਪਾਂ।
ਇੱਕ ਪੰਤਾਲੀ ਦੀ। ਇੱਕ ਪੰਤਾਲੀ ਦੇ ਵਿੱਚ ਆਪਾਂ ਦੁੱਧ ਜਿਹੜਾ ਹੈਗਾ ਪੰਦਰਾਂ ਕਿਲੋ।
ਹਾਂ ਜੀ ਹਾਂ, ਚੌਦਾਂ ਪੰਦਰਾਂ ਕਿਲੋ। ਹਾਂ, ਸੂਪ ਹੀ ਆਪਣੇ ਕੋਲੇ ਤਾਂ ਵੀ ਕੋਈ ਹੋਣੀ, ਗੱਭਣ ਲੈ ਜੇ ਤਾਂ ਵੀ ਕੋਈ ਨਹੀਂ ਹੋ ਹਨਾ ਹਨਾ।
ਠੀਕ ਆ। ਲੈ ਵੀ ਮਿੱਤਰੋ, ਇੱਕ ਗੱਲ ਵੱਡੀ ਆ, ਜੇ ਕੋਈ ਬੰਦਾ ਸਵਾ ਕੇ ਲੈ ਕੇ ਜਾਣਾ ਚਾਹੁੰਦਾ ਹੋਵੇ ਸਵਾ ਕੇ ਵੀ ਲੈ ਜਾਓ। ਝੋਟੀ ਦਾ ਜਿਹੜਾ ਹੈਗਾ ਪੰਦਰਾਂ ਕਿਲੋ ਵਾਲੀ ਇਹ ਜਿਹੜੀ ਆ ਗਈ ਝੋਟੀ, ਦੂਜਾ ਸੂਆ ਸੂਣ ਵਾਲੀ ਆ। ਮੈਂ ਥਣ ਬੰਨ ਦੇ ਕਰਾਂ ਅੰਦਰ, ਥਣ ਲੇਵੇ ਦੀ ਇੱਕ ਵਾਰੀ ਹੋਰ ਦਿਖਾ ਦਾਂ। ਜਿਹੜਾ ਮਿੱਤਰੋ ਥਣ ਲੱਗਿਆ ਨਾ ਲੇਵੇ ਨੂੰ, ਉਹ ਜਿਹੜਾ ਹੈਗਾ ਨਾ ਪੂਰੀ ਜਾਨਦਾਰ ਜ਼ਬਰਦਸਤ ਥਣ ਲੇਵਾ ਲੱਗਿਆ ਹੋਇਆ ਹੈਗਾ। ਆ ਜਾ ਕਰਾਂ ਸਿਰੇ, ਮੋੜ ਲਿਆ ਕਰਾਂ, ਲਿਆ ਕਰਾਂ ਦੂਜੇ ਨੰਬਰ ਵਾਲੀ ਖੋਲ ਕਰਾਂ, ਪੂਰੀ ਖੋਲ ਲਾ ਹੁਣ। ਅੱਛਾ ਬਾਈ ਸਿਰੇ, ਜਿਵੇਂ ਹੁਣ ਦੂਜੇ ਨੰਬਰ ਦੇ ਉੱਤੇ ਤੇਰੇ ਕੋਲੇ ਆਹ ਆ ਗਈ ਇੱਕ ਬੂਰੇ ਰੰਗ ਦੀ ਹਨਾ, ਬੂਰੇ ਰੰਗ ਦੀ ਜਿਹੜੀ ਹੈ ਝੋਟੀ ਆ, ਕੋਈ ਗੱਲ ਨਹੀਂ ਕੱਢ ਲਾ ਬਾਹਰ।
ਹਾਂ ਹਾਂ ਬਾਈ,
ਇਹ ਮੈਨੂੰ ਐਂ ਦੱਸ ਕਿੰਨਵਾਂ ਸੂਆ?
ਬਾਈ Ramandeep ਦੂਜਾ ਸੂਆ ਹੈਗਾ ਇਹਦਾ।
ਦੂਜਾ ਸੂਆ।
ਹਾਂ ਹਾਂ,
ਦੂਜਾ ਸੂਆ, ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ?
ਸੂਈ ਨੂੰ ਬਾਈ Ramandeep ਇਹਨੂੰ ਹੋ ਗਿਆ ਚੌਥਾ ਪੰਜਵਾਂ ਕੁ ਦਿਨ ਆ ਅੱਜ।
ਚੌਥਾ ਪੰਜਵਾਂ ਦਿਨ।
ਹਾਂ ਹਾਂ,
ਚੌਥਾ ਪੰਜਵੇਂ ਦਿਨ ਦੇ ਵਿੱਚ ਕਿੰਨਾ ਦੁੱਧ ਤਿਆਰ ਕਰ ਗਈ ਇਹ?
ਹੁਣ ਬਾਈ ਇਹਦੇ ਥੱਲੇ ਨੌ ਤੋਂ ਦਸ ਕਿਲੋ ਦੇ ਵਿੱਚ ਹੈਗਾ ਦੁੱਧ।
ਨੌ ਤੋਂ ਦਸ ਦੇ ਵਿੱਚ ਕਿੰਨਾ ਦੁੱਧ ਪਾ ਦੂਗੀ ਇਹ?
ਹਾਂ ਹਾਂ, ਪਾ ਦੂ ਬਾਈ ਬਾਰਾਂ ਤੇਰਾਂ ਕਿਲੋ ਮੰਨ ਕੇ ਚੱਲੇ ਹਨਾ, ਬਾਰਾਂ ਕਿਲੋ।
ਠੀਕ ਆ, ਬਾਰਾਂ ਤੇਰਾਂ ਦਾ ਖੁੱਲਾ ਪਾਉਣਾ ਚਾਹੀਦਾ।
ਹਾਂ ਹਾਂ ਹਾਂ, ਬਾਕੀ ਇੱਕ ਜਾਤ ਵਾਲੀ ਮੈਂ ਆ ਬਾਈ, ਪਿਓਰ ਹਰਿਆਣੇ ਦੀ ਆ, ਦੇਖ ਲਾ ਗਿੱਟਿਆਂ ਦੇ ਹਨਾ ਪੂਰਾ ਵੀ ਹੁਣੇ ਆਪਣੇ ਕੋਲੇ ਆ ਕੇ ਮਾੜਾ ਮਾੜਾ ਪੱਕੇ ਚ
ਠੀਕ ਹੈ। ਲੈ ਮੈਨੂੰ ਐਂ ਦੱਸ ਦੇ, ਜਿਹੜਾ ਹੈਗਾ ਦੂਜਾ ਸੂਆ ਦੁੱਧ ਜਿਹੜਾ ਹੈਗਾ ਬਾਰਾਂ ਤੇਰਾਂ ਪਾ ਦੂਗੀ।
ਕਟਰੂ ਦਾ ਕਰਦੀ ਹੈਗੀ।
ਲੰਮੀ ਲੈ ਜਾ ਇੱਧਰ, ਮੈਂ ਥਣ ਲੇਵਾ ਦਿਖਾ ਦਾਂ।
ਹਾਂ ਹਾਂ ਬਾਈ,
ਲੈ ਵੀ
ਚਵਾਈ ਚਬੂਈ ਇੰਨੀ ਆ, ਥਾਣ ਥੂਣ ਇੰਨਾ ਚੰਗਾ ਐ ਪਿਆ ਗਾ, ਮੁੱਠੀ ਵਾਲਾ ਥਾਣ ਕੱਢਦੀ ਆ, ਧਾਰ ਧੂਰ ਬਹੁਤ ਪੋਲੀ ਆ।
ਪੱਟਾਂ ਦੇ ਵਿੱਚ ਜਮਾ ਫਿਕਸ ਬੂਰੀ ਦਾ ਲੇਵਾ ਜਿਹੜਾ ਜਮਾ ਐਨ ਪੂਰਾ ਸੋਹਣਾ ਥਣ ਲੇਵਾ, ਮੈਂ ਜਮਾ ਬੈਠ ਕੇ ਦਿਖਾ ਦੇਣਾ। ਆ ਦੇਖਿਓ, ਲੈ ਹੁਣ ਤੁਸੀਂ ਹੁਣ ਲੈ ਚੱਲ, ਕੋਈ ਗੱਲ ਨਹੀਂ। ਇਹਦਾ ਰੇਟ ਆਪਾਂ ਨਾ,
ਨੀ ਨੀਲੀ ਰਾਵੀ ਚ ਆ ਗਈ Ramandeep, ਇਹਦੀ ਗਲੀਬ ਚ ਅੱਜ ਉਹ ਆ ਗਈ ਗੁਲਾਬੀ ਜੀਭ ਆ ਗਈ,
ਅੱਛਾ ਲੈ ਵੀ ਆਹ ਦੇਖ ਲਓ, ਬੂਰੀ ਜਾਂਦੀ ਹੈ ਨਾ, ਬੱਚੇ ਦਾ ਵਾਲਾ ਕਰਦੀ ਹੈ। ਅੱਛਾ, ਮੱਥੇ ਦੇ ਵਿੱਚ ਬੱਲ ਆ ਗਿਆ,
ਗੁਲਾਬੀ ਜੀਭ ਆ ਗਈ, ਸੂਹ ਤੇ ਨਿਸ਼ਾਨ ਆ ਗਿਆ।
ਸੂਹ ਤੇ ਨਿਸ਼ਾਨ ਆ ਗਿਆ ਹਨਾ। ਲੈ ਉਹ ਬੱਚੇ ਦੇ ਬਾਹਲਾ ਕਰਦੀ ਆ ਵਸੀਰਿਆ।
ਸੀਰੇ ਮੈਨੂੰ ਐਂ ਦੱਸ ਵੀ ਬੰਨ ਕੇ ਇਹਨੂੰ। ਅੱਛਾ ਸੀਰੇ ਬਾਈ, ਜੇ ਹੁਣ ਆਪਾਂ ਇਹ ਬੂਰੀ ਦੇ ਰੇਟ ਦੀ ਗੱਲ ਕਰ ਲਈਏ, ਰੇਟ ਇਹਦਾ ਜਿਹੜਾ ਹੈਗਾ ਕਿੰਨਾ ਕੀਤਾ ਬਾਈ?
ਬਾਈ ਯਾਰ ਰਮਨਦੀਪ ਵਾਲਾ ਰੇਟ ਤਾਂ ਰਹੂ ਜਾਏ ਜੀ ਹਨਾ।
ਹਾਂ
ਚਲੋ ਇਹ ਸੂਈ ਸਵਾਈ ਆ ਹਨਾ, ਚਲ ਗੱਬਣ ਦਾ ਤਾਂ ਆਪਾਂ ਕਹਿ ਨਹੀਂ ਸਕਦੇ ਹਨਾ।
ਠੀਕ ਹੈ
ਤੇ ਹੁਣ ਦੇਖ ਲੈ ਇਹਦਾ ਕੋਈ ਕੋਈ ਡੰਗ ਨਹੀਂ ਛੱਡਿਆ, ਕੋਈ ਟਾਈਮ ਕੋਈ ਘੰਟਾ ਓਵਰ ਵੀ ਨਹੀਂ ਹਨਾ।
ਠੀਕ ਹੈ,
ਸਵੇਰੇ ਆਪਾਂ ਨੂੰ ਛੇ ਤੋਂ ਸੱਤ ਵੱਜ ਜਾਂਦੇ ਨੇ ਧਾਰਾਂ ਚੋਂਦੇ ਨੂੰ, ਤੇ ਹੁਣ ਛੇ ਦਾ ਟਾਈਮ ਹੋਣ ਵਾਲੀ ਹੈਗਾ।
ਠੀਕ ਹੈ, ਠੀਕ ਹੈ।
ਤੇ ਥਣ ਦਿਖਾ ਦੇ ਹੁਣ ਆਪਾਂ, ਇਹਦੇ ਬਾਅਦ ਬੱਚਾ ਲਾ ਕੇ ਧਾਰਾਂ ਮਰਵਾ ਦੇਣਗੇ। ਠੀਕ ਆ ਠੀਕ ਆ, ਰੇਟ ਆਪਾਂ ਦੱਸਦਾ ਕੋਈ ਜਮਾ ਜਾਇਜ਼ ਰੇਟ ਰਹੂ ਕੋਈ ਹੁਣ।
ਫਿਰ ਜਿਹੜਾ ਰੇਟ ਦੱਸ ਦੇ। ਛੱਡ ਕਰਾਂ ਬੱਚਾ ਫਿਰ। ਲੈ ਵੀ ਮਿੱਤਰੋ, ਬੱਚਾ ਦਿੱਤਾ ਛੱਡ ਸੀਰੇ ਨੇ, ਤੇ ਲੈ ਕਰਾਂ ਇਹਨੂੰ ਕਰਾਂ ਲਾ ਲੈਣ ਤੇ ਫਿਰ ਆਪਾਂ ਕਰਾਂ ਦਿਖਾ ਦਾਂਗੇ ਧਾਰਾ। ਲੋ ਵੀ ਆਪਾਂ ਤੁਹਾਨੂੰ ਨਾ ਹੁਣ ਜਿਹੜਾ ਹੈਗਾ ਥਣ ਲੇਵਾ ਜਿਹੜਾ ਇਹਦਾ ਨੇੜੇ ਹੋ ਕੇ ਦਿਖਾ ਦਈਏ। ਲੈ ਵੀ ਆਹ ਦੇਖ ਲਓ ਹੁਣ ਤੁਸੀਂ, ਬੂਰੀ ਨੇ ਜਿਹੜਾ ਥਣ ਕੱਢਿਆ ਨਾ ਪਸਮਾ ਕੇ, ਬਹੁਤ ਸੋਹਣਾ ਸੁਨੱਖਾ। ਲੈ ਮਾਰ ਕਰਾਂ ਸੀਰਾ ਧਾਰਾਂ, ਮੈਥੋਂ ਥੋੜਾ ਜਿਹਾ ਇਹ ਕਰੂਗੀ ਉੱਪਰਾ। ਬੱਚਾ ਫੜੀ ਕਰਾਂ, ਲੈ ਕਰਾਂ ਮਾਰ ਕਰਾਂ। ਇਹ ਇਧਰ ਮੂਹਰਲੇ ਚ ਮਾਰ ਪਹਿਲਾਂ ਤਾਂ। ਲਓ ਵੀ ਆਹ ਦੇਖ ਲਓ ਹੁਣ ਤੁਸੀਂ ਜਿਹੜੀ ਹੈਗੀ ਹੈ ਨਾ ਮੂਹਰਲੇ ਥਣਾਂ ਦੀ ਚਵਾਈ ਚੈੱਕ ਕਰ ਲਓ। ਕਿਵੇਂ ਚਵਾਈ
ਦਵਾਈ ਜਮਾ ਹੈ ਨਾ, ਮੱਸੀ ਮੋਟਰੀ ਆ, ਮੱਸੀ ਮੋਟਰੀ ਆ ਜਮਾ ਆ ਰਿਹਾ ਮਾਰ।
ਹੈ? ਅੱਛਾ, ਮਗਰਲੇ ਚ ਮਾਰੀ ਕਰਾਂ
ਕੋਈ ਭੂਰ ਸਰਲਾ ਕੁਛ ਨਹੀਂ ਰਮਨਦੀਪ, ਐਨ ਦੇਖ ਲੈ ਭੋਲੀ ਪਈ, ਦੇਖ ਕਿੰਨੀ ਕਿੰਨੀ ਮੋਟੀ ਚਵਾਈ ਦੇ, ਚਵਾਈ ਐਨ ਮੋਟੀ ਆ।
ਹੈ। ਲੈ ਮੈਂ ਦੂਰੋਂ ਹੋ ਕੇ ਵੀ ਦਿਖਾ ਦਾਂ। ਲੈ ਉਹ ਤੇਰਾ ਬੇਲੀ ਵੀ ਆ ਗਿਆ। ਚੱਲ ਆ ਉੱਠ ਕਰਾ। ਅੱਛਾ ਹੁਣ ਦੱਸ ਮੈਨੂੰ ਇਹਦਾ ਰੇਟ ਦੱਸ ਕਰਾਂ।
ਰੇਟ ਰਮਨਦੀਪ ਇਹ ਕੁਛ ਕਰਾਈ ਚੱਲੀ ਹਨਾ, ਪੈਂਤੀ ਕਰਾ ਲਾ ਇੱਕ, ਚਾਲੀ ਕਰਾ ਲਾ ਇੱਕ, ਤੀਹ ਦੀ ਦੇ ਦਾਂਗੇ।
ਇੱਕ ਤੀਹ ਟਾਟਾ ਬੜਾ ਨਿਬੇੜ ਦੇ ਜਮਾ ਜਮਾ
ਹੈਂ ਬਾਈ, ਦੋ ਹਜ਼ਾਰ ਰੁਪਏ ਮਾਨ ਕਰ ਦਾਂਗੇ, ਹੋਰ ਅਠਾਈ ਦੇ ਦਾਂਗੇ।
ਇੱਕ ਅਠਾਈ। ਚੱਲ ਫਿਰ ਕਰਾਂ ਦੂਜੀ ਮੱਝ ਖੋਲ ਕਰਾਂ।
ਹਾਂ
ਅੱਛਾ ਜਿਹੜੀ ਤੇਰੇ ਕੋਲ ਆ ਮੱਝ ਆ ਗਈ ਸਿਰਿਆ, ਜਿਹੜੀ ਤੇਰੀ ਆ ਖੋਲ ਲਿਆ ਕਰਾਂ, ਇਹਨੂੰ ਬਾਹਰ ਕੱਢ ਲਿਆ ਕਰਾਂ। ਇਹਦਾ ਸੂਆ ਦੱਸ ਮੈਨੂੰ।
ਬਾਈ, ਦੂਜਾ ਸੂਆ ਰਮਨਦੀਪ ਇਹਦਾ।
ਦੂਜਾ ਕਿੰਨੇ ਦਿਨ ਕੱਢ ਜੂਗੀ ਇਹ ਤੇਰੀ ਝੋਟੀ?
ਹਾਂ, ਇਹ ਬਾਈ ਹਫਤਾ ਲੈ ਜੂਗੀ ਝੋਟੀ ਹਜੇ।
ਹਫਤਾ ਬਾਕੀ ਹੈ।
ਹਾਂ ਹਾਂ ਬਾਈ,
ਅੱਛਾ ਹਫਤਾ ਬਾਕੀ ਹੈ ਸੂਣ ਦਾ, ਤੇ ਦੁੱਧ ਕਿੰਨਾ ਪਾ ਦੂ ਇਹ ਦੂਜੇ ਸੂਏ ਜਿਵੇਂ?
ਦੁੱਧ ਬਾਈ ਪਹਿਲੇ ਸੂਏ ਮਾਲਕਾਂ ਨੇ ਚੌਦਾਂ ਪੰਦਰਾਂ ਕਿਲੋ ਦੱਸਿਆ ਆਪਾਂ ਨੂੰ ਹਨਾ।
ਠੀਕ ਹੈ
ਦੂਜੇ ਸੂਏ ਆਪਦਾ ਹਿਸਾਬ ਲਾ ਲਿਆ ਹਨਾ ਵੀ ਕਿੰਨਾ ਕਾ ਲੈ ਸਕਦਾ ਅਗਲਾ ਹਨਾ।
ਠੀਕ ਹੈ, ਸਮਝ ਗਿਆ ਵੀ ਚੌਦਾਂ ਪੰਦਰਾਂ ਦੀ ਤੇਰੀ ਗਰੰਟੀ ਰਹੂ।
ਹਾਂ ਹਾਂ ਬਾਈ, ਚੌਦਾਂ ਪੰਦਰਾਂ ਕਿਲੋ ਦਾ ਆਰਾਮ ਨਾਲ।
ਲੈ ਵੀ ਮਿੱਤਰੋ ਆਹ ਦੇਖ ਲਓ, ਇਹਦਾ ਜਿਹੜਾ ਝੋਟੀ ਦਾ ਥਣ ਲੇਵਾ ਨਾ, ਥਣ ਲੇਵੇ ਤੋਂ ਜੇ ਪਸ਼ੂ ਸਾਫ਼ ਹੋਵੇ ਨਾ ਮਿੱਤਰੋ, ਉਹਦੀ ਗੱਲਬਾਤ ਹੀ ਹੋਰ ਹੋ ਜਾਂਦੀ ਹੈ।
ਬਾਕੀ ਰਮਨਦੀਪ ਗਾੜੀ ਗੂੜੀ ਦੇਖ ਇਹਦੀ ਹਨਾ, ਬਹੁਤ ਚੰਗੀ ਆ ਗਈ, ਚੀਪਾ ਚੁੱਪਾ ਐ ਨਾ ਉਹ ਪਿਆ ਗਾ।
ਹਾਂ ਇਹ ਲੈ ਵੀ ਲੇਵਾ ਵੀ ਜਿਹੜਾ ਹੈਗਾ ਨਾ ਆਪਾਂ ਤੁਹਾਨੂੰ ਦਿਖਾ ਦਈਏ, ਕਈ ਵਾਰੀ ਖੜਾ ਪਸ਼ੂ ਹੁੰਦਾ ਜਮਾ ਐਨ ਇੱਕੋ ਜਿਹਾ ਲੇਵਾ ਆ ਗਿਆ। ਤੇ ਬਣਤਰ ਕੱਦ ਕਾਠ ਜਿਹੜਾ ਝੋਟੀ ਦਾ, ਪਹਿਲੇ ਸੂਏ ਕਹਿੰਦਾ ਬਾਈ ਚੌਦਾਂ ਦਿੱਤਾ ਪੰਦਰਾਂ ਦਿੱਤਾ, ਪਰ ਹੁਣ ਵੀ ਜਿਹੜਾ ਆਪਣੀ ਚੌਦਾਂ ਪੰਦਰਾਂ ਦੀ ਗਰੰਟੀ ਰਹੂ। ਫਿਰ ਇਹਦਾ ਰੇਟ ਕੀ ਕਰਤਾ ਬਾਈ ਫਿਰ?
ਰੇਟ ਬਾਈ ਇਹਦਾ ਰਮਨਦੀਪ ਮੁੱਲ ਕਰਾਉਣ ਦਾ ਡੇਢ ਕਰਦੇ ਹਨਾ, ਇੱਕ ਪੰਤਾਲੀ ਦੀ ਦੇ ਦਾਂਗੇ।
ਠੀਕ ਹੈ, ਇੱਕ ਪੰਤਾਲੀ ਦੀ।
ਹਾਂ, ਇਹੀ ਜਿਹੀ ਝੋਟੀਆਂ ਮਿਲਦੀਆਂ ਨਹੀਂ ਹੈਗੀਆਂ, ਅਸੀਂ ਵੀ ਮੰਨ ਕੇ ਚੱਲਣਾ ਵੀ ਆਪਾਂ ਛੇ ਪੰਜ ਚਾਰ ਪੰਜ ਦਿਨ ਘੁੰਮ ਕੇ ਹਨਾ ਫੇਰ ਸਾਂਢ ਸਾਂਢ ਕੇ ਪਸ਼ੂ।
ਲੈ ਵੀ ਅੱਛਾ, ਇਹ ਕਿਹੜੇ ਏਰੀਏ ਦੀ ਮੱਝ ਆ ਗਈ ਤੇਰੀ?
ਇਹ ਬਾਈ ਆਪਣੇ ਭੱਠੂ ਏਰੀਏ ਦੀ ਆ ਗਿਆ, ਡਿੰਗ ਮੰਡੀ ਕੰਨੀ।
ਡਿੰਗ ਮੰਡੀ ਦੀ, ਹਰਿਆਣੇ ਦੀ।
ਹਾਂ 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 ਬਾਈ, ਹਰਿਆਣੇ ਦੀ ਉੱਥੋਂ ਤੋਂ ਬਾਈ ਜਮਾ ਹਰਿਆ, ਜਿੰਨੇ ਆਪਣੇ ਤਿੰਨੇ ਮਈਆਂ ਨੇ ਆਈਆਂ ਹਰਿਆਣੇ ਦੀ ਆਈਆਂ।
ਇਹਦੀ ਗਾਰੰਟੀ ਰਹੂ? ਇਹ ਹਰਿਆਣੇ ਦੀਆਂ।
ਹਾਂਜੀ।
ਠੀਕ ਆ। ਲੈ ਵੀ ਮਿੱਤਰੋ, ਇੰਨਾ ਕੁ ਤਾਂ ਆਪਾਂ ਵੀ ਕਹਿ ਸਕਦਾ ਬਾਈ ਦਾ ਹਨਾ, ਵੀ ਜਿਹੜਾ ਹੈਗਾ ਇਹ ਤਿੰਨੇ ਦੀਆਂ ਤਿੰਨੇ ਜਿਹੜੀਆਂ ਹੈਗੀਆਂ ਨਾ, ਜਿਹੜੇ ਏਰੀਏ ਦਾ ਨਾਂ ਲੈਤਾ ਬਾਈ ਨੇ ਉਸੇ ਏਰੀਏ ਦੀਆਂ ਮੱਝਾਂ ਨੇ। ਦੂਜਾ ਸੂਆ ਇਹ ਸੂਣ ਵਾਲੀ ਝੋਟੀ ਕਿਵੇਂ ਲੱਗੀ ਦੱਸਿਓ। ਬਾਕੀ ਯਾਰ ਥਣ ਲੇਵਾ ਜਿਹੜਾ ਹਜੇ ਦਾ ਇਹਨੇ ਮੈਂ ਕਹਿੰਦਾ ਸੇਰ ਚੋਂ ਪੂਣੀ ਕੱਤੀ ਆ ਦੇਖੋ। ਠੀਕ ਹੈ, ਆ ਜਾ ਫਿਰ ਕਰਾ। ਅੱਛਾ ਸੀਰੇ ਬਾਈ, ਜੇ ਹੁਣ ਆਪਾਂ ਤੇਰੇ ਨੰਬਰ ਦੀ ਗੱਲ ਕਰ ਲਈਏ ਬਾਈ, ਨੰਬਰ ਕਿਹੜਾ ਚੱਲਦਾ?
ਨੰਬਰ ਦਾ ਚੱਲ ਬਾਈ ਰਮਨਦੀਪ ਆਪਾਂ ਦੱਸ ਦਾਂਗੇ, ਗੱਲ ਹੋਰ ਆ। ਇਹਦੇ ਵੀ ਆਪਾਂ ਦਿਖਾਦਾ ਸੀ ਗੱਬਣ ਮਈਆਂ ਨੇ ਥੱਲੇ ਕਿਵੇਂ ਮਰਜ਼ੀ ਬੈਠੀ ਚੱਲ, ਨਹੀਂ ਮੰਨ ਕੇ ਚੱਲ ਵੀ ਗੱਬਣ ਮੈਂ ਨਾ ਛੇਤੀ ਛੇਤੀ ਐ ਹੱਥ ਨਹੀਂ ਲਵਾਉਂਦੀਆਂ।
ਇਹ ਲੈ ਵੀ ਮਿੱਤਰੋ, ਆਹ ਦੇਖ ਲਓ, ਗੱਬਣ ਦੇ ਉੱਤੇ ਜਿਹੜਾ ਹੈਗਾ ਨਾ ਹੱਥ ਫੇਰੀ ਜਿਵੇਂ ਮਰਜ਼ੀ ਕਰੀ ਚੱਲ ਗਏ ਕਹਿੰਦਾ।
ਠੀਕ ਆ ਨਾ, ਅਮਰੀਕਨ ਗਾਈਆਂ ਵਾਂਗੂ ਫੇਰੀ ਚੱਲ ਆਈ ਇਹਦੇ ਆ ਕਿਵੇਂ ਮਰਜ਼ੀ ਫੇਰ ਚੱਲ। ਹੁਣ ਕਿਰਾਂ ਥੋੜਾ ਜਿਹਾ ਓਪਰਾ ਕਰਦੀਆਂ ਨੇ ਹਨਾ, ਉਹ ਹੋ ਜਾਂਦਾਗਾ,
ਠੀਕ ਆ ਗੱਲ,
ਕਿਵੇਂ ਮਰਜ਼ੀ ਲੇਵੇ ਤੇ ਹੱਥ ਫੇਰੀ ਚੱਲ, ਕੋਈ ਉਹ ਨਹੀਂ ਕਹਿੰਦੀ। ਆ ਹੁਣ ਮੈਂ ਤੇਲ ਤੂਲ ਲਾਏ ਨੇ ਅੱਜ ਵਧੀਆ ਐਨ ਉਹ ਕਰਿਆਗਾ, ਕਿਵੇਂ ਮਰਜ਼ੀ ਥਣ ਖਿੱਚੀ ਚੱਲ, ਕੋਈ ਉਹ ਨਹੀਂ।
ਠੀਕ ਹੈ,
ਚੀਪਾ ਵੀ ਐਂ ਕੱਢਿਆ ਸੀ ਇਹਨਾਂ ਦਾ ਘੂਰ ਕੇ ਹਨਾ, ਮਾੜੀ ਜੀ ਮੂਹਰੋਂ ਐਂ ਬਹਿ ਗਏ ਥੱਲੇ ਜਿਵੇਂ ਚੋਣੇ ਹੁੰਦੇ ਹੈਗੇ।
ਸਹੀ ਹੈ। ਤੇ ਨੰਬਰ ਦੱਸ।
ਨੰਬਰ ਬਾਈ ਆਪਣਾ ਹੈਗਾ ਇਕਿਆਸੀ ਚਾਰ ਸੌ ਇਕਾਹਠ ਸੱਤਰ ਅੱਠ ਸੌ ਨੌ।
ਠੀਕ ਆ। ਅੱਛਾ, ਜਿਵੇਂ ਆਪਾਂ ਲਾਸਟ ਤੇ ਚਲੋ ਨੰਬਰ ਵੀ ਹੋ ਗਿਆ, ਤੇ ਜਿਹੜਾ ਇੱਧਰ ਕੱਟਾ ਖੜਾ ਹੈਗਾ ਹਨਾ, ਜਿਹੜੀ ਆਪਾਂ ਤੇਰੇ ਪਿੰਡੋਂ ਬਾਬੇ ਦੀ ਪਿਛਲੇ ਦਿਨਾਂ ਦੇ ਵਿੱਚ ਆਹ ਕੱਟਾ ਸੀ ਉਹ ਹੈ?
ਇਹ ਹੈ। ਹਾਂ ਬਾਈ, ਹਾਂ ਹਾਂ, ਕੋ ਕਈ ਦਿਨ ਹੋ ਗਏ ਆਪਾਂ ਵੀਡੀਓ ਪਾਈ ਸੀਗੀ ਨਾ, ਉਹ ਬਹੁਤ ਵੱਡੀ ਮੱਝ ਦੀ, ਉਹ ਮੈਂ ਦਾ ਕੱਟਾਗਾ।
ਹਾਂ, ਠੀਕ ਆ, ਆਹ ਕੱਟਾ ਆ ਗਿਆ ਉਸ ਮੱਝ ਦਾ, ਜਿਹੜਾ ਮਿੱਤਰੋ ਆਪਾਂ ਵੀਡੀਓ 'ਚ ਦੱਸਿਆ ਵੀ ਸੀ ਵੀ ਇੱਕ ਕੱਟਾ ਜਿਹੜਾ ਹੈਗਾ ਇਸ ਮੱਝ ਦਾ ਉਹ ਬਾਈ ਸੀਰੇ ਕੋਲੇ ਵੀ ਆ।
ਹਾਂ, ਟੈਸਟੀ ਟੂਸਟੀ ਪਾਲ ਦੇਖ ਲੈ ਕਿੰਨੇ ਇਹਦੇ ਸਿੰਘ ਸੁੰਗ।
ਆਹਾ ਉਹ ਉਹ ਕੱਟਾ ਆ ਗਿਆ। ਤੇ ਜਿਹੜਾ ਮੈਨੂੰ ਐਂ ਦੱਸ, ਇਹ ਕਿਹੜੇ ਦਾ ਇਹ ਆਪ?
ਇਹ ਐਮ ਉਨੱਤੀ ਦਾ ਬਾਈ ਇਹ।
ਇਹ ਬਾਬਿਆਂ ਨੇ ਐਵੇਂ ਉਨੱਤੀ ਦਾ ਦੱਸਿਆ ਸੀ।
ਹਾਂ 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 ਬਾਈ, ਉਹ ਡਾਕਟਰ ਦੇ ਜੋ ਲਵਾਉਣਾ ਉਹਨਾਂ ਨਾਲ ਟੀਕਾ ਲਾਇਆ ਸੀਗਾ ਐਮ ਉਨੱਤੀ ਦਾ।
ਠੀਕ ਹੈ, ਹਾਂ
ਉਹਨਾਂ ਕੋਲ ਇੱਕ ਸਿਕੰਦਰ ਦੀ ਝੋਟੀ ਆ ਗਈ, ਮੈਂ ਬਾਅਦ ਚ ਡਾਕਟਰ ਨੂੰ ਪੁੱਛਿਆ ਸੀਗਾ, ਸਾਰੇ ਜਣੇ ਲੱਗੇ ਹੋਏ ਨੇਗੇ, ਜਿਹੜੀ ਨੂੰ ਪਹਿਲਾਂ ਨੇ ਪੰਦਰਾਂ ਸੋਲਾਂ ਕਿਲੋ ਕੱਢਿਆ, ਉਹ ਸਿਕੰਦਰ ਦੀ ਝੋਟੀ ਆ ਗਈ, ਉਹ ਲਕਸ਼ਮੀ ਡੇਅਰੀ ਵਾਲਿਆਂ ਦੀ।
ਠੀਕ ਹੈ, ਠੀਕ ਹੈ। ਅੱਛਾ ਚਲੋ, ਲੋ ਵੀ ਮਿੱਤਰੋ, ਇਹ ਸੀ ਜਿਹੜਾ ਬਾਈ ਸੀਰਾ ਹਨਾ, ਸੀਰੇ ਕੋਲੇ ਜਿਹੜੇ ਪਸ਼ੂ ਰੱਖੇ ਆ ਉਹ ਵੀ ਚੰਗੇ ਆ।
ਹਾਂ ਜੀ, ਬਾਕੀ ਆ ਆ ਗਈਆਂ ਬਈ। ਆਲਾ ਕਹਿੰਦਾ ਹਨਾ
ਤੇ ਬਾਕੀ
ਰਮਨਦੀਪ ਆ, ਚੱਲ ਕਹਿੰਦਾ ਆਲਾ ਕਹਿੰਦਾ ਵੀ ਆਪਾਂ ਪਤਾ ਨਹੀਂ ਵੀਡੀਓ ਜੀ ਕਹਿਤਾ ਵੀ ਕੱਢਦੀ ਨਹੀਂ, ਬੰਦਾ ਕਢਾਉਣ ਵਾਲਾ ਚਾਹੀਦਾ ਹਨਾ।
ਹੂੰ
ਚਲੋ ਆਪਣੇ ਕੋਲ ਹੁਣ ਦੁੱਧ ਘੱਟ ਸੀ, ਆ ਮੈਂ ਆਈ ਹੈਗੀ, ਠੀਕ ਹੈ ਨਾ, ਸੋਲਾਂ ਸਤਾਰਾਂ ਕਿਲੋ ਹੁਣ ਵੀ ਕੱਢੀ ਜਾਂਦੀ ਆ ਇਹ, ਤਿੰਨ ਢਾਈ ਕੁ ਮਹੀਨਿਆਂ ਦੇ ਸੂਣ ਵਾਲੀ ਢੇਡ ਬੇੜ ਹੋ ਗਈ ਇਹ।
ਅੱਛਾ, ਤੇ
ਹਾਂ, ਆਹ ਕੱਟੀ ਇਹਦੀ ਕੱਟੀ ਦਿਖਾ ਆਲਾ ਕਹਿੰਦਾ ਦੁੱਧ ਦਿੰਦੀਆਂ ਨਹੀਂ, ਜੇ ਦੁੱਧ ਦੇਊ ਫੇਰ ਹੀ ਕੱਟੀ ਪਲੂ, ਕੋਈ ਮੈਡੀਕਲ ਕੁਛ ਨਹੀਂ ਜਮਾ ਐਂ ਦੇਖ ਲਾ ਦੇਖ ਲਾ, ਕੱਲੇ ਦੁੱਧ ਤੇ ਕੱਟੀ ਪਾਲੀ ਹੋਈ ਆ।
ਅੱਛਾ, ਨਹੀਂ ਕੱਟੀ ਤੇਰੀ ਸੋਹਣੀ ਹੈ, ਕੱਟੀ ਠੀਕ ਆ ਤੇਰੀ, ਜਮਾ ਓਕੇ ਆ। ਇਹ ਕੱਟੀ ਕਿਹੜੇ ਬੋਲਦੀ ਆ?
ਇਹ ਆਪਣੇ ਕੋਲ ਜਿਹੜਾ ਦੂਜਾ ਝੋਟਾ ਸੀਗਾ।
ਅੱਛਾ, ਉਹਦੀ ਆ ਗਈ ਇਹ।
ਹਾਂ ਹਾਂ ਬਈ, ਉਹਦੀ ਹੈਗੀ।
ਚਲੋ ਲੋ ਵੀ ਇਹ ਬਾਈ ਸੀਰੇ ਦੇ ਜਿਹੜੇ ਸੀ ਆਪਾਂ ਤੁਹਾਨੂੰ ਪਸ਼ੂ ਵੀ ਦਿਖਾਤੇ। ਤਿੰਨੇ ਮੱਝਾਂ ਜਿਹੜੀਆਂ ਹੈਗੀਆਂ, ਇੱਥੇ ਆਇਓ, ਤਸੱਲੀ ਕਰ ਲਿਓ, ਕਿਸੇ ਵੀ ਪ੍ਰਕਾਰ ਦੀ ਤਸੱਲੀ ਕਰਕੇ ਤੁਸੀਂ ਲਿਜਾ ਸਕਦੇ ਹੋ। ਧੰਨਵਾਦ ਸਾਰੇ ਭਰਾ।